ਹਾਂਜੀ, ਛਕ ਲਿਆ ਪ੍ਰਸ਼ਾਦਾ? ਮੰਜੇ ਤੇ ਚੰਗਾ ਭਲਾ ਬੈਠਾ, ਮੈਨੂੰ ਵੀ ਆਵਾਜ਼ਾਂ ਮਾਰੀ ਜਾਂਦੇ।
ਪ੍ਰਸ਼ਾਦਾ ਤੇ ਮੈਂ ਲਿਆ ਵਾ ਛਕ।
ਹੂੰ।
ਹੈਂ?
ਆਹ ਤੇ ਫਿਰ ਮੈਨੂੰ ਕਾਹਤੋਂ ਆਵਾਜ਼ਾਂ ਮਾਰੀ?
ਪਰ ਆ ਆਪਾਂ ਆਪ ਦੱਸੋ ਵੀ ਤੁਸੀਂ ਆ ਆ- ਤੂੰ ਕੀ ਕਰਿਆ ਕਰਨਾ, ਮੈਨੂੰ ਮਾੜਾ ਮੋਟਾ ਚਾਦਣਾ ਪਾ।
ਕੀ ਮੈਂ ਕੀ ਕ- ਕਰਿਆ ਕਰਨਾ?
ਤੂੰ ਤਮਾਸ਼ਾ ਫੜਿਆ, ਤੈਨੂੰ ਅੱਠ ਦਿਨ ਹੋ ਗਏ ਆ।
ਹਾਂ
ਆਉਣਾ ਬਾਰਾਂ ਸਾਢੇ ਗਿਆਰਾਂ ਵਜੇ ਤੇ ਪੱਕਾ ਤੇਰਾ ਟਾਈਮ ਆ।
ਹਾਂ, ਠੀਕ ਆ।
ਰੋਟੀ ਲੈ ਆਉਣੀ ਤੇ ਨਾਲ ਹੀ ਚਾਹ ਦੇ ਦੇਣੀ ਆ।
ਹਾਂ।
ਉਹ ਆਵੇ ਬੋਤਲ ਪਈ ਆ, ਇਹ ਇਹ ਤੂੰ ਨਾਲ ਹੀ ਦੇ ਜਾਣੀ ਆ ਵੀ ਸ਼ਾਮ ਤੱਕ ਇਹ ਪੀਂਦਾ ਰਵੇ ਤੇ ਮੁੜ ਕੇ ਆਪਾਂ ਜਾ ਕੇ ਤੇ ਮੰਜੇ ਤੇ ਲੇਟਣਾ।
ਇਹ ਮਾੜਾ ਮਾੜਾ ਕੰਮ ਆ। ਹੂੰ। ਨਹੀਂ, ਲੇਟਣਾ ਨਹੀਂ, ਮੈਨੂੰ ਵੀ ਜਾ ਕੇ ਕੰਮ ਬੜੇ ਹੁੰਦੇ ਆ।
ਉਹ ਕਿਹੜਾ?
ਮੈਂ ਕੋਈ ਜਿੱਦਾਂ ਮੰਨ ਲਓ ਕੋਈ ਆ ਗਿਆ, ਮੈਨੂੰ ਡੀਲ ਕਰਨਾ ਹੁੰਦਾ।
ਤੂੰ ਸਰਪੰਚ ਆ ਪਿੰਡ ਦਾ?
ਉਹ ਨਹੀਂ, ਸਰਪੰਚ ਪ- ਨਹੀਂ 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 ਨਹੀਂ, ਸਰ- ਸਰਪੰਚ ਦੀ ਨਹੀਂ ਗੱਲ, ਉੱਦਾਂ ਲੋਕੀ ਇੱਜ਼ਤ ਬੜੀ ਦਿੰਦੇ ਆ ਮੈਨੂੰ।
ਨਹੀਂ, ਸਰਪੰਚ ਆ ਕਿ ਜਾਂ ਐਮਐਲਏ ਆ ਜਾਂ ਮੈਂਬਰ ਆ, ਕੀ ਆ ਤੂੰ? ਹਾਂ। ਅੱਛਾ, ਤੈਨੂੰ ਇੱਜ਼ਤ ਦਿੰਦੇ ਆ ਵੀ ਵਿਹਲੇ ਰਹਿਣ ਦੀ।
ਨਹੀਂ, ਲੋਕੀ ਉਹ ਆਂਦੇ ਵੀ ਮਤਲਬ ਇਹ ਵੀ ਮਿਲਣ ਆਉਂਦੇ ਯਾਰ, ਮੈਨੂੰ ਗੱਲ ਕਾਹਦੀ ਆ ਵੀ ਮੈਂ ਹੁਣ ਕੀ ਤੁਹਾਨੂੰ ਦੱਸਾਂ ਮੈਂ।
ਮੇਰੀ ਸੁਣ ਲੈ ਗੱਲ, ਜੇ ਤੂੰ ਨਹੀਂ ਨਾ ਕੰਮ ਕਰਨਾ, ਤੂੰ ਆ ਕੰਮ ਚੋਰ ਬੰਦਾ, ਤੇ ਤੈਨੂੰ ਥੋੜੀ ਜਿਹੀ ਆ ਜੁੱਤੀਆਂ ਦੀ ਘਰ ਰੋਜ਼ ਦਵਾ ਦਵਾ ਕਰਾਉਣਾ, ਪਰ ਤੈਨੂੰ ਲੱਗਦੀ ਨਹੀਂ।
ਹੂੰ, ਹਾਂ। ਹਾਂ। ਯਾਰ ਮੈਂ ਮੈਨੂੰ ਲੱਗੇ ਤਾਂ ਨਾ ਵੀ ਜੇ ਮੇ- ਮੇਰੀ ਪਹਿਲੀ ਵਾਰ ਹੋਈ ਆ, ਮੈਨੂੰ ਤੇ ਪਤਾ, ਮੈਨੂੰ ਤੇ ਆਦਤ ਪਈ ਆ।
ਆਪ ਆਪ ਕਹਿ, ਸਿੱਧਾ ਕਹਿ ਮੈਂ ਬੇਸ਼ਰਮ ਹੋ ਗਿਆ।
ਉਹ ਹਾਂ, ਮ- ਮੈਨੂੰ ਕਹਿਣਾ ਨਹੀਂ ਆਉਂਦਿਆ।
ਆਪ ਕਹਿ ਵੀ ਮੈਂ ਬੇਸ਼ਰਮ ਬੇ-
ਹਾਂ, ਬਸ ਤੁਸੀਂ ਬਿਲਕੁਲ ਰਾਈਟ, ਮੈਂ ਤੁਹਾਡੀ ਗੱਲ ਨਾਲ ਸਹਿਮਤ ਸੌ ਪਰਸੈਂਟ।
ਅੱਛਾ,
ਮੈਂ ਹਾਂ ਹਾਂ, ਉਹੋ ਹੀ ਹੋ ਗਿਆ ਜਦੋਂ ਤੁਸੀਂ ਕਹਿੰਦੇ ਜੀ।
ਤੇ ਫਿਰ ਇੰਨੀ ਬ- ਕੋਈ ਬੇਸ਼ਰਮੀ ਦੀ ਹੱਦ ਹੁੰਦੀ ਹੈ ਨਾ।
ਨਾ ਕੋਈ ਜੇ ਜਦੋਂ ਬੇਸ਼ਰਮੀ ਹੋ ਗਿਆ, ਹੱਦ ਕਾਹਦੀ ਫੇਰ ਤੇ।
ਮਤਲਬ ਤੂੰ ਹੱਦਾਂ ਟੱਪ ਗਿਆ।
ਹਾਂ, ਅਨਲਿਮਟਿਡ ਆ ਕੰਮ ਮੇਰਾ। ਮੈਂ ਖੁੱਲਾ ਪੈਕ ਪਵਾਉਣਾ ਨਾ, ਮਹੀਨੇ ਵਾਲਾ ਨਹੀਂ ਆ ਮੇਰਾ, ਸਾਲ ਵਾਲਾ ਹੀ ਆ।
ਅੱਛਾ, ਜਿੱਦਾਂ ਮੋਬਾਈਲ 'ਚ ਪੈਸੇ ਪਾ ਲੈਂਦੇ ਆ।
ਹਾਂ, ਮੇ- ਮੇਰੇ ਉਹੋ ਹੀ ਸਿਸਟਮ ਆ, ਮੈਂ ਬੇਸ਼ਰਮੀ ਵਾਲਾ ਪੈਕ ਖੁੱਲਾ ਪਵਾਇਆ ਵਾ।
ਹੂੰ
ਮੇਰੇ ਕੋਈ ਇਹ ਨਹੀਂ ਵੀ ਮਤਲਬ ਮੈਨੂੰ ਇਹ ਵੀ ਮੁੱਕਣ ਵਾਲਾ ਵਾ ਮੇਰਾ, ਚ- ਭਾਵੇਂ ਜਿਹੜਾ ਮਰਜੀ ਕੋਈ ਕਹੀ।
ਹੂੰ। ਨਹੀਂ, ਤੁਸੀਂ ਜਿਹੜੇ ਮੁੰਡੇ ਆ, ਤੁਸੀਂ ਕਦੀ ਸੋਚਿਆ ਵਾ ਵੀ ਇਹ ਪਿਓ ਬਾਹਰ ਕੰਮ ਕਰਨ ਤੇ ਪੁੱਤ ਜਿਹੜੇ ਆ ਉਹ ਐਸ ਪਾਸੇ ਕਰਨ?
ਹੂੰ।
ਇਹ ਤੁਹਾਡੇ ਇੱਕ ਆ ਤੁਹਾਡੇ ਦੇ ਦੇ ਕੀ ਸਿਸਟਮ ਚੱਲਣ ਡਿਆ ਪੰਜਾਬ ਦਾ?
ਨਹੀਂ, ਮੈਂ ਇਹ- ਇਹ ਨਹੀਂ ਗੱਲ, ਮੈਂ ਤਾਂ ਸੋ ਸੋਚਦਾ, ਮੈਂ ਸੋਚਦਾ ਤਾਂ ਮੈਂ ਜ- ਜਦੋਂ ਮੈਂ ਘਰੇ ਬੈਠਾ ਨਾ, ਮੈਂ ਸੋਚਦਾ ਵੀ ਸਰਦਾਰ ਡਿਆ ਗੋਡੀ ਕਰਨ, ਫੇਰ ਮੈਂ ਫੇਰ ਸੋਚਣੋਂ ਹਟ ਜਾਂਦਾ।
ਹਾਂ, ਜਿੰਨੇ ਪੰਜਾਬ ਦੇ ਮੁੰਡੇ ਆ ਨਾ, ਨਹੀਂ, ਜਿੰਨੇ ਮੁੰਡੇ ਪਿੰਡਾਂ 'ਚ ਆ ਜਾਂ ਸ਼ਹਿਰਾਂ 'ਚ ਆ, ਉਹਨਾਂ ਦਾ ਮਤਲਬ ਆ ਵੀ ਪਿਓ ਕਮਾਉਣ ਤੇ ਪੁੱਤ ਖਾਈ ਜਾਣ ਗਚਰ ਗਚਰ ਕਰਕੇ।
ਹੂੰ। ਇਹ ਵੀ ਟਾਈਮ ਹੁੰਦਾ ਵਾ ਭਰਾਵਾ, ਇਹ ਵੀ ਅ- ਆਪਣੇ ਤੀਹਾਂ ਬੱਤੀਆਂ ਸਾਲਾਂ ਤੱਕ ਪਿਓ ਨੇ ਖਵਾਉਣਾ ਹੁੰਦਾ ਵਾ।
ਜਿਹੜੇ
ਬਾਹਰਲੇ ਦੇਸ਼ਾਂ 'ਚ ਇਦਾਂ ਖਵਾਉਂਦੇ ਆ, ਠੀਕ ਆ, ਉਹ ਮੁੰਡਿਆਂ ਨੂੰ ਬਾਹ ਲੈਂਦੇ ਆ।
ਅੱਛਾ, ਪਟਾ ਕਰਾਇਆ ਹੁੰਦਾ ਬਾਹਰਲੇ ਮੁਲਕ ਤੋਂ ਨੇ?
ਹੈਂ?
ਪਟਾ ਕਰਾਇਆ ਵਾ?
ਪਟਾ ਕਰਾਇਆ ਹੁੰਦਾ ਵਾ, ਉਹ ਉਹ ਹੱਥ ਨਹੀਂ ਲਾਉਣ ਦਿੰਦੇ ਆਪਣੇ ਜਵਾਕ। ਅਮ- ਮੈਂ ਤੇ ਤੁਹਾਡੀ ਚਾਹ ਰੋਟੀ ਲਿਆਉਣਾ ਨਾ, ਉਹ ਇਹ ਵੀ ਨਹੀਂ ਲਿਆਉਣ ਦਿੰਦੇ। ਉਹ ਨਹੀਂ, ਉਹ ਆਪਣੇ ਬੱਚਿਆਂ ਨੂੰ ਆਂਦੇ ਵੀ ਨਾ ਤੁਸੀਂ ਨਹੀਂ ਕੰਮ ਕਰਨਾ, ਤੁਸੀਂ ਇਹਦੇ ਬਹੋ, ਕੱਲੀ ਸਟੱਡੀ ਕਰੋ।
ਅੱਛਾ, ਸਟੱਡੀ ਕਰੋ।
ਹਾਂ, ਕੱਲੀ ਸਟੱਡੀ। ਤੁਹਾਨੂੰ ਤੇ ਮੈਂ
ਤੇ ਆ ਆਪ ਆਪਣੀ ਤੇ ਪਲੱਸ ਆਪਣੀ ਤੇ ਪਲੱਸ ਟੂ ਤੇ ਜਾ ਕੇ ਬ੍ਰੇਕ ਲੱਗੀ ਹੈ ਤੇਰੀ।
ਕੀ ਕਿਹਦੀ?
ਯਾਰ ਤੁਸੀਂ ਕੀ ਤਾਨੇ ਮਾਰਦੇ ਜੇ?
ਤੇ ਤਾਨੇ ਮਾਰਦੇ ਫਿਰ ਪਾਲੀ ਨੂੰ, ਜੇ ਤੂੰ ਕੰਮ ਕੋਈ ਖੇਤੀ ਦਾ ਨਹੀਂ ਕਰਨਾ, ਕੋਈ ਮਦਦ ਨਹੀਂ ਕਰਾਉਣੀ, ਕੋਈ ਗੱਲ ਨਹੀਂ। ਮੈਂ ਤਾਂ ਕਹਿੰਦਾ ਡੇਅਰੀ ਫਾਰਮ ਖੋਲ੍ਹ ਲਾ।
ਯਾਰ ਤੁਸੀਂ ਗੋਹਾ ਸਟਾਉਣਾ, ਮੇਰੇ ਕੋਲ ਗੱਲ ਕਾਹਦੀ?
ਤੇ ਹੋ- ਹੋਰ ਤੂੰ ਹੋ- ਹੋਰ ਤੂੰ ਸੋਨੇ ਦੇ ਤੇ ਸੁਨਿਆਰੇ ਦੀ ਦੁਕਾਨ ਖੋਲ੍ਹਣੀ ਹੈ?
ਯਾਰ ਮੈਂ ਨਾ ਯਾਰ ਇੱਕ ਇੱਕ ਪਿਓ ਆਪਣੇ ਪੁੱਤ ਨੂੰ ਕਿੱਦਾਂ ਗੋਹਾ ਸਟਾਉਂਦੇ ਆ ਨਾ।
ਕਿ ਅਸੀਂ ਅ- ਅ- ਅਸੀਂ ਅਸੀਂ ਵੀ ਸੁੱਟਦੇ ਰਹੇ।
ਕੀ ਉਹ ਤੁਹਾਡਾ ਟਾਈਮ ਹੋਰ ਹੀ, ਤੁਹਾਡਾ ਟਾਈਮ ਤੁਸੀਂ ਚਾਅ ਨੂੰ ਸੁੱਟ, ਤੁਸੀਂ ਚਾਅ ਨੂੰ ਸੁੱਟ, ਉਹ ਤੁਹਾਨੂੰ ਜਦ ਜਦੋਂ ਜਦੋਂ ਤੁਸੀਂ ਨਿੱਕੇ ਸੀ ਨਾ, ਤੁਸੀਂ ਜਾਣ ਕੇ ਚਾਅ ਨਾਲ ਆਪਣੇ ਉਹ ਗੋਹੇ 'ਚ ਹੱਥ ਮਾਰਦੇ ਹੁੰਦੇ ਹਾਂ।
ਹੂੰ। ਕੋਈ ਨਹੀਂ, ਹੁਣ ਹੁਣ ਸੌਖਾ ਆ ਗਿਆ ਕੰਮ। ਮੈਂ ਨਾ ਵੀ ਹੁਣ ਸੌਖਾ ਆ ਗਿਆ ਵਾ। ਉਹ ਯਾਰ ਲੋਹੇ ਦੀਆਂ ਰੇਹੜੀਆਂ ਨਹੀਂ ਆ ਜਾਂਦੀ ਦੋ ਹਜ਼ਾਰ ਦੀ, ਸਿਰ ਤੇ ਨਹੀਂ ਸੁੱਟਣਾ ਪੈਂਦਾ। ਅੱਛਾ, ਗੋਹੇ ਦਾ ਚਾਅ ਚੜਿਆ।
ਤੁਹਾਨੂੰ ਤੁਸੀਂ ਚਾਅ ਨਾਲ ਗੋਹੇ 'ਚ ਹੱਥ ਮਾਰਦੇ ਸੀ ਤੇ
ਉਹ ਨਹੀਂ ਨਹੀਂ, ਤੁਸੀਂ ਜਿਹੜੀ ਜਿੰਨੇ ਤੁਸੀਂ ਆ ਮੁੰਡੇ ਕਿ ਨਹੀਂ ਗਾਂ ਪਨੀਰੀ, ਇਹ ਸਾਰੇ ਹਰਾਮੀ ਹੋ ਗਈ ਇਹਨਾਂ ਹਰਾਮ ਹਰਾਮੀ ਬੜੀ ਤੁਹਾਡੇ ਵਿੱਚ।
ਹੂੰ ਜਿੱਦਾਂ ਗੋਭੀ ਦੀ ਪਨੀਰੀ ਆ।
ਤੁਹਾਡੇ ਗੋਭੀ ਦੀ ਪਨੀਰੀ ਦੇ ਕੋਈ ਕੰਮ ਕਰਦੀ ਫੁੱਲ ਬਣਾਊਗੀ ਤੇ ਤੁਸੀਂ ਕੀ ਬਣਾਉਣਾ?
ਹਾਂ, ਸਾਡੇ ਵਰਗਾ ਫੁੱਲ ਕੌਣ ਹੈ? ਸਾਡੇ ਵਰਗੇ ਫੁੱਲ
ਚੰਗੇ ਫੁੱਲ ਤੁਸੀਂ ਪੰਜਾਬ ਦੇ ਜੰਮੇ ਆ ਵੀ ਕੰਮ ਨਹੀਂ ਕਰਨਾ, ਕਾਹਦੇ ਤੁਸੀਂ ਫੁੱਲ ਫੁੱਲ ਬਣੀਦਾ ਵਾ।
ਸਾਡੇ ਅਸੀਂ ਹੈ ਫੁੱਲਾਂ ਵਰਗੇ ਕਈ।
ਫੁੱਲ ਹੁੰਦੇ ਆ ਤਾਂ ਜੇ ਉਹ ਫੁੱਲ ਚ- ਨਸਲਾਂ ਹੁੰਦੀਆਂ।
ਉਹ ਯਾਰ ਅਸੀਂ ਫੁੱਲਾਂ ਵਰਗੇ ਆ, ਸਾਨੂੰ ਕੋਈ ਜ਼ਿਆਦਾ ਲੋੜ ਪਿਆ ਅਸੀਂ ਟੁੱਟ ਜਾਣਾ ਨਾਲੋਂ, ਗੱਲ ਨਹੀਂ ਸਮਝਦੇ।
ਅੱਛਾ ਅੱਛਾ।
ਆਹੋ, ਸਾਰੀਆਂ ਧਾਰਨਾ ਤੁਹਾਨੂੰ ਹੁਣੇ ਦੇ ਦਿੰਦਾ ਮੈਂ। ਤੇ ਤੁਸੀਂ ਕੀ ਉੱਥੇ ਮੈਨੂੰ ਆਵਾਜ਼ ਨਹੀਂ ਸੁਣਦੀ, ਰੰਬਾ ਰੰਬਾ ਕਰੀ ਜਾਂਦੇ
ਮੈਂ ਕਿਹਾ ਰੰਬਾ ਲਿਆ ਤੇ ਫਿਰ ਦੂਜਾ ਗੁੱਡ ਨਾਲ ਕੇ।
ਕਿਉਂ? ਕਾਹਦੇ ਲਈ
ਕਿਉਂ ਕਾਹਦੀ ਹੁੰਦੀ ਆ?
ਰੰਬਾ? ਤੁਸੀਂ ਰੰਬਾ,
ਤੂੰ ਨਾ ਚੁੱਪ ਕਰਕੇ ਬੰਬੀ ਤੋਂ ਉਹ ਕੋਠੇ ਚੋਂ ਬੰਬ ਰਾਗਾ ਰੰਬਾ ਲੈ ਭਲਮਾਨ ਸੀ ਨਾ, ਤੇ ਕਿਤੇ ਇਹ ਨਾ ਆਵੇ।
ਮੇਰੀ ਗੱਲ ਸੁਣੋ, ਮੈਂ ਰੰਬਾ ਮੈਂ ਨਹੀਂ ਜੇ ਗੋਡਣੀ, ਵੇਖ ਲਓ ਜੇ ਦੋਵਾਂ ਹੱਥਾਂ ਨਾਲ ਤੁਸੀਂ ਰੰਬਾ ਚਲਾ ਸਕਦੇ ਤੇ ਮੈਂ ਲੈ ਆਉਣਾ। ਜੇ ਦੋ ਖਾਲੀਆਂ ਦੇ ਵਿਚਕਾਰ ਬਹਿ ਗਏ ਤੇ ਖਾਲੀਆਂ ਤੇ ਉੜਦੇ ਜਾਓ ਦੋਵਾਂ ਪਾਸੇ ਰੱਖ ਕੇ।
ਤੇ ਮੈਂ ਸੁਪਰ ਸੀਡਰ ਆ ਵੀ ਸਾਰੇ ਸਾਰੇ ਪੇ ਤੁਰਿਆ ਫਿਰਾਂ ਹੈ ਵੀ ਮੈਂ ਸੁਪਰ ਸੀਡਰ ਆ ਵੀ ਮੈਂ ਸਾਰੀਆਂ ਕਿਆਰੀਆਂ ਨੱਪੀ ਫਿਰਾਂ।
ਨਹੀਂ ਤੇ ਤੇ ਮੈਂ ਫਿਰ ਤੁਹਾਨੂੰ ਪਤਾ ਮੈਂ ਮੈਂ ਜੇ
ਤੂੰ ਉੱਠ ਇੱਥੋਂ, ਚੱਲ ਚੱਲ, ਚਾਹ ਚੂ ਰੋਟੀ ਤੇ ਨਾ ਲਿਆ ਕਰ।
ਉਹ ਯਾਰ ਕਿਉਂ ਕਿੱਥੇ ਉਹ ਮੰਜੇ ਤੇ?
ਨਾ ਨਾ ਲਿਆ ਨਾ ਕਰ।
ਹਾਂ, ਕਿਉਂ ਤੁਸੀਂ ਖਾਣਾ ਕੁਲਚਾ ਖਾਣੇ ਨਾ?
ਮੈਂ ਕੰਮ ਕਰਾਂ ਆਹ, ਮੈਂ ਆਪੇ ਜੋ ਮ- ਕੁਲਚੇ ਆਇਆ ਕਰ, ਮੰਮੀ ਹੁਣ ਦੂਜੇ ਕੰਮ ਤੇ ਹੋ ਜਾਣਾ।
ਕੁਲਚਾ ਕਿਹੜੇ ਦੇ?
ਕੁਲਚੇ ਦੇ ਉੱਥੋਂ ਸ਼ਹਿਰ ਤੋਂ, ਅਹ, ਫਤਿਹਾਬਾਦ ਹੋਇਆ ਕਰੂਗਾ ਪੈਕਿੰਗ ਹੀ।
ਹਾਂ, ਤੇ ਦੱਸਦਾ ਮੈਂ ਮੰਮੀ ਨੂੰ,
ਅੱਜ ਜਦੋਂ ਮੈਂ ਕਮਾਈ ਕਰਨੀ ਹੈ ਤੇ ਮੰਮੀ ਨੂੰ ਦੱਸਦੀ, ਮੰਮੀ ਕਹੂਗੀ।
ਆ ਤੇ ਮੰਮੀ ਨੂੰ ਦੱਸ ਦੇਣਾ ਵੀ ਵੀ ਸਰਦਾਰ ਵਿਗੜ ਗਿਆ, ਮੈਂ ਕਹਿਣਾ ਹੱਥੋਂ ਹੋ ਗਿਆ ਬਾਹਰ।
ਉਹਨੂੰ ਤਾਂ ਮੌਜਾਂ ਵਾ, ਵਿਹਲੀ ਬਹੂਗੀ ਉਹ ਵੀ। ਆ ਵਿਗੜ ਗਿਆ ਸੁਧਾਰ ਲਓ ਫਿਰ। ਜਿੰਨੇ ਜਿੰਨੇ ਤੁਸੀਂ ਵਿਗੜੇ ਉਹਨੇ ਕੋਈ ਵੀ ਨਹੀਂ ਵਿਗੜਿਆ।
ਨਾ ਅਸੀਂ ਅਸੀਂ ਯਾਰ ਅਸੀਂ ਆਪਣੇ
ਤੂੰ ਆ ਡੱਬਾ ਚੁੱਕ ਤੇ ਆ ਚੁੱਕ ਆਪਦਾ ਝੋਲਾ ਝੋਲਾ ਡੰਡੀ ਪਾਓ।
ਰੇੜੂਆ ਨਹੀਂ ਭਲਾ ਕਹਿਣਾ ਸੀ ਚੁੱਕ।
ਰੇੜੂਏ ਨੂੰ ਮੈਂ ਪੈਸੇ ਖਰਚੇ ਆ?
ਆਹੋ,
ਉਹ ਲਾ ਹੱਥ ਭਲਾ।
ਉਹ ਮੇਰੇ ਏਡੀ ਛੇਤੀ ਤੁਹਾਡਾ ਵੀ ਹੋ ਗਿਆ।
ਕਿ ਤੇਰੇ ਤੇਰੇ ਕੋਲ ਕੋਈ ਪ੍ਰੂਫ ਹੈਗਾ? ਤੈਨੂੰ ਮੈਂ ਰੇੜੂਆ ਦੇ ਕੇ ਘਲਾਵਾਂ ਕਿਤੇ ਤੇ ਤੇ ਟੀਵੀ ਤੇ ਲੈ ਤੈਨੂੰ ਦੇਣਾ ਮੈਂ।
ਮੈਂ ਮੈਂ ਹੱਥ ਲਾ ਦੇਣਾ।
ਉਹ ਲਾ ਭਲਾ।
ਕਿਉਂ ਮੈਂ ਲਾ ਨਹੀਂ ਸਕਦਾ?
ਮੈਂ ਨਾ ਰੰਬਾ ਨਾ ਗੁੱਟ ਤੇ ਖਾਈ।
ਯਾਰ ਦੱਸ।
ਭੂਤ ਨਾ।
ਇਹ ਕੀ ਯਾਰ, ਤੁਸੀਂ ਇਹੀ ਤਸ਼ੱਦਦ ਕਰਨਾ ਆ?
ਤਸ਼ੱਦਦ ਨਹੀਂ ਗਾ, ਤੁਸੀਂ ਰੋਗੀ ਮੰਡੀਰ ਨੇ।
ਮੈਂ ਤੁਹਾਡੀ ਉਹ ਗੱਲ ਹੋ ਗਈ ਵੀ ਫਿਰ ਤੁਹਾਨੂੰ ਗੋਡੀ ਕਰਦਿਆਂ ਨੂੰ ਮਨੁੱਖੀ ਅਧਿਕਾਰ ਵਾਲਿਆਂ ਨੂੰ ਮਾਰਾਂ ਆਵਾਜ਼।
ਜਾ ਮਾਰ ਲਾ।
ਆਹੋ।
ਮਨੁੱਖੀ ਅਧਿਕਾਰ ਵਾਲੇ ਤੈਨੂੰ ਕਹਿੰਦੇ ਵੀ ਕੰਮ ਨਾ ਕਰ।
ਆ, ਮ- ਕੰਮ ਨਹੀਂ ਆ ਉਹ ਉਹ, ਆ, ਤੁਹਾਨੂੰ ਗੋਡੀ ਦੇ ਵਿੱਚੋਂ ਚੁੱਕ ਕੇ ਲੈ ਜਾਣਾ।
ਜਾ ਕਰ ਲਾ ਸੰਪਰਕ, ਹੁਣੇ ਕਰ ਜਾ ਲਿਆ।
ਨਹੀਂ, ਮੈਂ ਮੈਂ ਹੁਣੇ
ਮੈਂ ਮੈਂ ਰੋਜ਼ ਬੰਬੀ ਦੇ ਨਾਲ ਸ਼ਾਮ ਤੱਕ ਉਹ ਜਾ ਸੱਦਣਾ ਜਿਹਨੂੰ ਸੱਦਣਾ।
ਨਹੀਂ, ਮੈਂ ਇਦਾਂ ਮੈਂ ਸੱਦ ਨਹੀਂ ਸਕਦਾ ਇਦਾਂ।
ਸੱਦ ਨਹੀਂ ਸਕਦਾ, ਜਾ ਫਿਰ ਨਾ ਕਰ ਜਾ।
ਆ ਕਿ ਕੋਈ ਨਹੀਂ ਯਾਰ, ਤੁਸੀਂ ਕਰ ਲਓ ਮੇਰੀ ਬੇਇੱਜ਼ਤੀ ਤੇ ਕੋਈ ਨਹੀਂ, ਮੈਨੂੰ ਪਤਾ ਤੁਹਾਨੂੰ ਵੀ ਖੁਸ਼ੀ ਮਿਲਦੀ ਆ।
ਅੱਜ ਤੇਰੀ ਨਵੀਂ ਥੋੜਾ ਹੋਣੀ ਆ, ਤੂੰ ਕੰਮ ਕਰਨਾ ਹੈ, ਤੇਰੀ ਰੋਜ਼ ਹੋਣੀ ਆ।
ਮੈਂ ਸਰਦਾਰਾ ਗੱਲ ਏਦਾਂ ਵੀ ਮੈਂ ਰੱਬ ਨੇ ਮੈਨੂੰ
ਚਾਹੇ ਸਿਆਲ ਆ ਗਿਆ, ਰੇੜੀ ਰਾੜੀ ਲਾ ਲਾ ਮੂੰਗਫਲੀ ਦੀ।
ਕਾਹਦੀ?
ਮੂੰਗਫਲੀ ਮਾਫਲੀ ਦੀ ਉਹ ਇੱਕ ਰੱਖ ਲਾ ਦੂਜੀ ਗੱਚਕ ਜੀ।
ਹਾਂ।
ਤੇ ਨਾਲ ਉਹ ਰੱਖ ਲਾ ਦੂਜੇ ਜਿਹੜੇ ਹੁੰਦੇ ਨਹੀਂ ਉਹ ਖਜੂਰਾਂ ਆਈਆਂ ਨਹੀਂ ਕਿੰਨੇ ਆਂਦੇ ਨੇ ਖਾਣ ਵਾਲੀਆਂ?
ਹੂੰ ਆਹੋ ਆਹੋ।
ਉਹ ਰੱਖ ਲਾ।
ਹੂੰ।
ਤੇ ਕੋਈ ਤਾਂ ਪੰਜ ਸੱਤ ਸੌ ਰੁਪਈਆ ਤਾਂ ਤੇਰੀ ਦਿਹਾੜੀ ਬਣੂਗੀ।
ਮੈਂ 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 ਉੱਥੇ ਰੇੜੀ ਦੇ ਨਾਲ ਲਿਖ
ਉੱਥੇ ਕੁਰਸੀ ਡਾਹ ਕੇ ਬੈਠਾ ਰਿਹਾ।
ਹੂੰ ਮੈਂ ਰੇੜੀ ਦੇ
ਅੱਜ ਕੱਲ ਦੁਨੀਆ ਸਾਰੀ ਸ਼- ਬਹੁਤ ਸ਼ੌਕੀਨ ਹੈ।
ਮੈਂ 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 ਰੇੜੀ ਦੇ ਉੱਤੇ ਲਿਖ ਲਊ ਬਸ਼ਰਮਾ ਦੀ ਮੌਫਲੀ।
ਆਹ ਤੇ ਲਾ ਏਦਾਂ ਵੇਖ ਲਈ।
ਰੇੜੀ ਦੇ ਉੱਤੇ ਲਿਖ ਲਾਂ ਬਸ਼ਰਮਾ ਵਾਲੀ ਮੌਫਲੀ।
ਜਾ ਇਹ ਕੰਮ ਕਰ ਲਾ।
ਚੱਲ ਕੋਈ
ਸੌਖਾ ਦਾ ਕਿ ਸ਼ਾਮੇ ਜੇ ਨਾ ਰੇੜੀ ਲਾ ਲਈ ਧੁੱਪੇ।
ਚੱਲ ਮੈਂ ਮੈਂ ਹੁਣ ਫੇ ਫੇ- ਫੇ ਮੈਂ ਜਾਵਾਂ, ਮੈਂ ਕਰਦਾ ਸਲਾਹ ਜਾ ਕੇ।
ਆਹ, ਸਲਾਹ ਕਰਨੀ ਕੀ ਆ?
ਹਾਂ।
ਰੁਪਈਆ ਪੰਜ ਹਜ਼ਾਰ ਚਾਹੀਦਾ ਵਾ।
ਦੇ ਦੋ।
ਉੱਥੋਂ ਕੁਇੰਟਲ ਮੂੰਗਫਲੀ ਲੈ ਆ।
ਲਿਆਓ, ਵ- ਮੈਂ ਅਮਰ ਅੰਮ੍ਰਿਤਸਰੋਂ ਲਿਆਉਣਾ ਡੈਡੀ ਜੀ ਮੌਫਲੀ ਮੰਡੀ ਲਿਆ ਦਓ ਪੈਸੇ, ਪੈਸੇ ਕਹਿ ਦੋ।
ਲੈ ਲੈ। ਇਹ ਗੰਗਾ ਗੰਗਾ ਨਗਰ ਨੂੰ ਨਿਕਲ।
ਨਹੀਂ ਨਹੀਂ, ਆੜਤੀ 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 ਨੂੰ ਮਾੜਾ ਜਿਹਾ ਫੋਨ ਲਾ ਕੇ ਕਹਿ ਦੋ ਵੀ ਪੰਜ ਹਜ਼ਾਰ।
ਗੰਗਾ ਨਗਰ ਨੂੰ ਸਸਤੀ ਆ। ਨਾ, ਨਾ, ਆੜ੍ਹਤੀ ਨੂੰ ਆੜ੍ਹਤੀ ਨੂੰ ਤਾਂ- ਤਾਂ ਕਹੀਏ ਤੂੰ ਉੱਥੇ ਲੈ ਲੈ ਕੇ ਗਾਂਹ ਜਿਹੜਾ ਵਟਿਆ ਝੋਨੇ ਦੇ ਗਾਂਹ ਜਾਏਗਾ।
ਉਹ ਨਹੀਂ ਨਹੀਂ, ਤੁਸੀਂ ਇਹਨੂੰ ਕਹੋ ਵੀ ਪੰਜ ਹਜ਼ਾਰ ਰੁਪਏ ਮੌਫਲੀ ਲਿਆਉਣੀ ਮੁੰਡੇ ਨੇ।
ਨਾ, ਪਹਿਲਾਂ ਰੇੜੀ ਰਾੜੀ ਦਾ ਪਤਾ ਕਰ ਲਾ ਕਿਤੋਂ।
ਰੇ- ਰੇ- ਮੌਫਲੀ ਆ ਗਈ ਤੇ ਰੇੜੀ ਵੀ ਆ ਹੀ ਜਾਣੀ।
ਨਹੀਂ, ਪਹਿਲਾਂ ਜਿੱਥੇ ਸਮਾਨ ਲੱਦਣਾ ਹੋਵੇ ਉਹ ਚਾਹੀਦੀ ਚੀਜ਼।
ਪਹਿਲੇ ਸਮਾਨ ਲੱਦਣਾ, ਪਹਿਲਾਂ ਜਿਹੜਾ ਸਮਾਨ ਉੱਤੇ ਰੱਖਣਾ ਪਹਿਲਾਂ ਉਹ ਤੇ ਲੈ ਆਈਏ।
ਓਏ ਉਹ ਲਿਆ ਕੇ ਰ- ਵਿਖਾਣਾ ਕਰਨਾ ਨਾ।
ਹੂੰ।
ਪਹਿਲਾਂ ਆਪਣਾ ਕੋਈ ਬਣਾ ਜੁਗਾੜ।
ਚੱਲ ਫਿਰ ਦੋ ਹਜ਼ਾਰ ਕਹਿ ਦੋ, ਰੇੜੀ ਮੈਂ ਲਈ ਜਾਣਾ ਤਰਨ ਤਾਰਨ।
ਕੋਈ ਥਾਂ ਥੂੰ ਲੱਭ।
ਤਰਨ ਤਾਰਨ ਰੇੜੀ।
ਪਹੁੰਚ ਤਰਨ ਤਾਰਨ ਕਰ ਦਿੰਦੇ ਫੋਨ।
ਹੈਂ?
ਕਰ ਦਿੰਦੇ ਆੜ੍ਹਤੀ ਨੂੰ।
ਲਵਾਉਣਾ ਤੁਸੀਂ ਗੇੜਾ ਹੀ ਆ, ਮੈਨੂੰ ਪਤਾ ਤੁਹਾਡਾ। ਗੇੜਾ ਲਵਾ ਕੇ ਬਾਅਦ 'ਚ ਤੁਸੀਂ ਕਹਿੰਦੇ ਨੇ ਆੜਤੀ ਨੂੰ ਫੋਨ ਨਹੀਂ ਚੁੱਕਿਆ। ਕੋਈ ਨਹੀਂ, ਮਾੜੀ ਗੱਲ ਆ।